ਝਾੜੂ ਵਾਲਿਆਂ ਨੇ ਬਈ, ਭਗਵੰਤ ਮਾਨ ਨੇ ਸਰਵੇ ਕਰਾਇਆ ਸੀ ਤਰਨ ਤਾਰਨ ਦੀ ਜਿਮਨੀ ਚੋਣ ਦੇ ਸੰਬੰਧ 'ਚ। ਉਹਦੇ ਵਿੱਚ ਕੋਈ ਵੀ ਝਾੜੂ ਵਾਲਾ ਜਿਹੜਾ ਪੱਲੀਆਂ ਵਸਾਉਂਦਾ ਸੀ ਨਾ, ਪਿਛਲੇ ਸਾਲਾਂ ਤੋਂ ਖੜ੍ਹਾ ਸੀ ਝਾੜੂ ਦੀ ਪਾਰਟੀ ਦੇ ਨਾਲ, ਉਹ ਨਹੀਂ ਆਇਆ। ਕੋਈ ਪੁਰਾਣਾ ਲੀਡਰ ਨਹੀਂ ਆਇਆ। ਜਿਹੜਾ MLA ਮਰਿਆ ਸੀ, ਉਹਦਾ ਪਰਿਵਾਰ ਨਹੀਂ ਆਇਆ। ਉਹਦੇ ਸਰਵੇ ਵਿੱਚ ਸਿਰਫ ਅਕਾਲੀ ਦਲ ਦਾ ਹਰਮੀਤ ਸਿੰਘ ਸੰਧੂ ਆਇਆ ਗਾ, ਜਿਹੜਾ ਪਿਛਲੇ ਮਹੀਨੇ ਝਾੜੂ ਪਾਰਟੀ ਵਿੱਚ ਸ਼ਾਮਲ ਹੋਇਆ ਸੀਗਾ। ਭਗਵੰਤ ਮਾਨ ਕਹਿੰਦਾ, ਸਰਵੇ ਕਹਿੰਦਾ ਗਾ ਵੀ ਅਕਾਲੀ ਦਲ ਦਾ ਹਰਮੀਤ ਸਿੰਘ ਸੰਧੂ ਹੀ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕਰੂਗਾ। ਜਿਹੜੇ ਪੱਲੀਆਂ ਵਸਾਉਂਦੇ ਨੇ, ਉਹਨਾਂ ਵਿੱਚੋਂ ਕੋਈ ਵੀ ਜਿੱਤ ਪ੍ਰਾਪਤ ਨਹੀਂ ਕਰ ਸਕਦਾ। ਇਸ ਕਰਕੇ ਪੱਲੀਆਂ ਵਾਲਿਆਂ ਨੂੰ ਬੇਨਤੀ ਹੈ ਵੀ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾਊਗੀ। ਉਹ ਬਈ ਚੁੱਪ ਕਰਕੇ ਨਾ ਪੱਲੀਆਂ ਵਸਾਉਂਦੇ ਰਹੋ। ਅਗਲੀ ਵਾਰ ਤੁਹਾਨੂੰ ਲਾਰਾ ਲਾ ਕੇ ਚੱਲੇ ਆਂਗੇ। ਭਗਵੰਤ ਮਾਨ ਕਹਿੰਦਾ ਵੀ ਅਗਲੀ ਵਾਰ ਲਾਰਾ ਲਾਉਣਾ ਮੈਂ, ਵੀ ਪੱਲੀਆਂ ਵਸਾਉਂਦੇ ਰਹੋ, ਸ਼ਾਇਦ ਤੁਹਾਨੂੰ ਕਿਸੇ ਨੂੰ ਟਿਕਟ ਮਿਲ ਜਾਵੇ। ਗੁੱਸਾ ਨਾ ਕਰਿਓ, ਪਾਰਟੀ ਦੇ ਨਾਲ ਰਹੋ ਵਫਾਦਾਰ ਬਣ ਕੇ। ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹਾਂ, ਤੁਹਾਡੀ ਮਦਦ ਕਰਦੇ ਰਹਾਂਗੇ। ਪਹਿਲਾਂ ਵੀ ਆਪਾਂ ਅਕਾਲੀ ਦਲ 'ਚ ਬਹੁਤ ਲਿਆਂਦੇ ਨੇ ਲੀਡਰ, ਵੱਖ-ਵੱਖ ਥਾਵਾਂ 'ਤੇ ਫਿੱਟ ਕੀਤੇ ਨੇਗੇ, ਭਾਜਪਾ 'ਚੋਂ ਲਿਆਂਦੇ ਨੇ, ਕਾਂਗਰਸ 'ਚੋਂ ਲਿਆਂਦੇ ਨੇਗੇ, ਫਿਰ ਵੀ ਆਪਾਂ ਜਿੱਤ ਪ੍ਰਾਪਤ ਕਰਾਂਗੇ। ਹੁਣ ਤੁਸੀਂ ਤਰਨ ਤਾਰਨ ਦੀ ਚੋਣ ਦੇ ਵਿੱਚ ਪੂਰਾ ਜ਼ੋਰ ਲਾਉਣਾ ਗਾ, ਫੱਟੇ ਚੱਕ ਦੇਣੇ ਆਗੇ, ਕੁਛ ਮਰਜ਼ੀ ਹੋ ਜੇ, ਆਪਾਂ ਜਿਤਾਉਣੀ ਜਿਤਾਉਣਾ। ਅਕਾਲੀ ਦਲ ਦੇ ਹਰਮੀਤ ਸਿੰਘ ਸੰਧੂ ਨੂੰ ਵੋਟਾਂ ਪਾ ਕੇ ਪੂਰਾ ਜ਼ੋਰ ਲਾ ਦਿਓ। ਪੱਲੀਆਂ ਵਸਾਉਣ ਵਾਲੇ ਝਾੜੂ ਵਾਲੇ, ਉਹ ਪੁਰਾਣੇ ਵਰਕਰ ਜਿਹੜੇ ਚੋਣਾਂ ਵਿੱਚ ਜਿੱਤ ਪ੍ਰਾਪਤ ਕਰਾਉਣਗੇ, ਪੂਰਾ ਜ਼ੋਰ ਲਾਉਣਗੇ। ਦੇਖੋ ਬਈ, ਅਕਾਲੀ ਦਲ ਦਾ ਇੱਕ MLA ਲਿਆ ਕੇ ਇਹਨਾਂ ਨੇ ਖੜ੍ਹਾ ਕਰਤਾ ਚੋਣਾਂ ਦੇ ਵਿੱਚ ਤੇ ਦੂਜੀਆਂ ਪਾਰਟੀਆਂ ਨੂੰ ਭੰਨ ਰਹੇ ਨੇ। ਕਹਿੰਦੇ ਨੇ ਵੀ ਇਹ ਗਲਤ ਕਰਦੇ ਸੀ ਨਾ, ਇਹ ਸਾਰੀਆਂ ਪਾਰਟੀਆਂ ਮਾੜੀਆਂ ਨੇ, ਕਾਂਗਰਸ ਮਾੜੀ ਆ, ਅਕਾਲੀ ਦਲ ਮਾੜੀ ਆ, ਮਾੜਾ ਗਾ, ਭਾਜਪਾ ਮਾੜੀ ਆ। ਫਿਰ ਇਹਨਾਂ ਨੇ ਕਿਉਂ ਲਿਆਂਦਾ ਗਾ, ਕਿਉਂ ਲੈਤਾ ਉਹ ਵਰਕਰ ਅਕਾਲੀ ਦਲ ਦਾ ਜਿਹੜਾ ਇਹਨਾਂ ਨੇ ਖੜ੍ਹਾ ਕੀਤਾ ਗਾ? ਫਿਰ ਭਾਜਪਾ ਤੋਂ ਵੀ ਲਿਆਂਦੇ ਨੇ ਕਈ ਵਰਕਰ ਇਹਨਾਂ ਨੇ, ਕਾਂਗਰਸ ਚੋਂ ਲਿਆਂਦੇ ਨੇ, ਗਿੱਦੜਬਾਹੇ ਚੋਂ ਲਿਆਂਦਾ ਸੀਗਾ ਕਾਂਗਰਸ ਦਾ ਇੱਕ ਵਰਕਰ ਹੈ ਨਾ, MLA। ਫਿਰ ਇਹਨਾਂ ਨੇ ਜਲੰਧਰ ਤੋਂ ਲਿਆਂਦੇ ਸੀਗੇ, ਹੋਰ ਵੀ ਕਈ ਥਾਵਾਂ ਤੋਂ, ਲੁਧਿਆਣੇ ਆ ਪਿੱਛੇ ਲਿਆ ਕੇ ਹਟੇ ਨੇਗੇ ਨਾ। ਇਹ ਉਹੀ ਕੰਮ ਕਰੀ ਜਾਂਦੇ ਨੇ ਜਿਹੜੀਆਂ ਦੂਜੀਆਂ ਪਾਰਟੀਆਂ ਕਰਦੇ ਸੀਗੇ। ਕਿਸੇ ਵੀ ਪੱਲੀ ਵਾਲੇ ਨੂੰ ਕੋਈ ਚੋਣ ਨਹੀਂ ਮਿਲਣੀ, ਟਿਕਟ ਨਹੀਂ ਮਿਲਣੀ। ਵੱਖ-ਵੱਖ ਪੱਲੀਆਂ ਵਸਾਉਣ ਵਾਲੇ ਪੱਲੀਆਂ ਵਸਾਉਂਦੇ ਰਹਿਣ, ਵਰਕਰ ਬਣ ਕੇ ਰਹਿਣ ਵਫਾਦਾਰ ਪਾਰਟੀ ਦੇ, ਪਰ ਸਰਕਾਰ ਕਿਸੇ ਨੂੰ ਕੁਝ ਨਹੀਂ ਦਿੰਦੀ, ਕਿਸੇ ਨੂੰ ਝਾੜੂ ਵਾਲੇ ਲਵੇ ਨਹੀਂ ਲੱਗਣ ਦਿੰਦੇ। ਟਿਕਟਾਂ ਤਾਂ ਆਮ ਲੋਕਾਂ ਨੂੰ ਨਹੀਂ ਮਿਲਣੀਆਂ, ਖਾਸ ਲੋਕਾਂ ਨੂੰ ਮਿਲਣੀਆਂ ਨੇ। ਇਸ ਕਰਕੇ ਇਹ ਪਾਰਟੀ ਜੋ ਕਹਿੰਦੀ ਸੀ ਉਹ ਕਰ ਨਹੀਂ ਰਹੀ। ਇਹਨੇ ਉਹੀ ਕਰਨਾ ਜੋ ਇਹਨਾਂ ਨੂੰ ਵਧੀਆ ਲੱਗਦਾ ਗਾ, ਜਿੱਥੋਂ ਇਹਨਾਂ ਨੂੰ ਲੱਗੂਗਾ ਵੀ ਇਸ ਬੰਦਾ ਸਾਨੂੰ ਪੈਸੇ ਦੇ ਸਕਦਾ, ਪਾਰਟੀ ਨੂੰ ਫੰਡ ਦੇ ਸਕਦਾ ਗਾ।
ਉਹਨੂੰ ਹੀ ਟਿਕਟ ਦੇਣਗੇ, ਕਿਸੇ ਆਮ ਬੰਦੇ ਨੂੰ ਟਿਕਟ ਨਹੀਂ ਦੇ ਸਕਦੇ। ਇਹ ਵੀ ਖਾਸ ਲੋਕਾਂ ਨੂੰ ਟਿਕਟ ਦਿੰਦੇ ਨੇ, ਕੋਈ ਆਮ ਪਾਰਟੀ ਨਹੀਂ, ਇਹ ਖਾਸ ਲੋਕਾਂ ਦੀ ਪਾਰਟੀ ਹੈਗੀ। ਇਹਨੇ ਸਿਰਫ ਇਹੀ ਕੰਮ ਕਰਨੇ ਆ ਜੋ ਦੂਜੀਆਂ ਪਾਰਟੀਆਂ ਕਰਦੀਆਂ ਸੀਗੀਆਂ। ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਜੀ ਜਿਹੜਾ ਇਹਨਾਂ ਨੇ ਅਕਾਲੀ ਦਲ ਤੋਂ ਲਿਆ ਕੇ ਬੰਦਾ ਖੜ੍ਹਾ ਕੀਤਾ ਝਾੜੂ ਵਾਲੇ ਨੇ, ਚੋਣਾਂ ਵਿੱਚ ਜਿੱਤ ਪ੍ਰਾਪਤ ਕਰ ਸਕੇਗਾ ਜਾਂ ਨਹੀਂ? ਆਪਣੇ ਵਿਚਾਰ ਜ਼ਰੂਰ ਦਿਓ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।